ਜੈ ਸ਼੍ਰੀ ਰਾਮ ਜੀ। ਬੱਸ ਸਟੈਂਡ ਦੇਖੋ, ਸ਼ਹਿਰ ਦਾ ਮੂੰਹ ਹੁੰਦਾ, ਇੱਕ ਚਿਹਰਾ ਹੁੰਦਾ। ਸਾਡੇ ਦੀਨਾ ਨਗਰ ਦਾ ਬੱਸ ਸਟੈਂਡ ਦੀ ਦੇਖੋ, ਪਿਛਲੀ ਸਰਕਾਰਾਂ ਵੀ ਉਹ ਵੀ ਉਦਘਾਟਨ ਵੀ ਕਰਕੇ ਗਏ, ਬੜਾ ਕੁਛ ਹੋਇਆ, ਪਰ ਤੁਸੀਂ ਦੇਖ ਲਓ, ਜਿਹੜੀ ਹੁਣ ਵੀ ਮੌਜੂਦਾ ਸਰਕਾਰ ਆ, 3 ਸਾਲ ਹੋ ਗਏ ਆ, ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੁਧ ਨਹੀਂ ਲਈ। ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਆ। ਬਰਸਾਤ ਹੁੰਦੀ ਹੈ ਨਾ ਵਿਜੇ ਜੀ, ਪਿੱਛੇ 2 ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ, ਇੱਥੋਂ ਲੰਘਿਆ ਨਹੀਂ ਜਾਂਦਾ। ਇੰਨਾ ਮਾੜਾ ਹਾਲ ਆ। ਸਰਕਾਰ ਵਾਅਦੇ ਤੇ ਬੜੇ ਕਰਦੀ ਆ, ਅਸੀਂ ਬਹੁਤ ਕੁਛ ਕਰ ਰਹੇ ਹਾਂ, ਪਰ ਸਾਡੇ ਬੱਸ ਸਟੈਂਡ ਦਾ ਬਹੁਤ ਹੀ ਮਾੜਾ ਹਾਲ ਆ। ਸਾਡੇ ਬੱਸ ਸਟੈਂਡ ਦੇ ਦੂਰੋਂ ਦੂਰੋਂ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ, ਕਾਫੀ ਦੂਰੋਂ ਯਾਤਰੀ ਆਉਂਦੇ ਆ। ਜੈ ਸ਼੍ਰੀ ਰਾਮ ਜੀ। ਬੱਸ ਸਟੈਂਡ ਦੇਖੋ, ਸ਼ਹਿਰ ਦਾ ਮੂੰਹ ਹੁੰਦਾ, ਇੱਕ ਚਿਹਰਾ ਹੁੰਦਾ। ਸਾਡੇ ਦੀਨਾ ਨਗਰ ਦਾ ਬੱਸ ਸਟੈਂਡ ਦੀ ਦੇਖੋ, ਪਿਛਲੀ ਸਰਕਾਰਾਂ ਵੀ ਉਹ ਵੀ ਉਦਘਾਟਨ ਵੀ ਕਰਕੇ ਗਏ, ਬੜਾ ਕੁਛ ਹੋਇਆ, ਪਰ ਤੁਸੀਂ ਦੇਖ ਲਓ, ਜਿਹੜੀ ਹੁਣ ਵੀ ਮੌਜੂਦਾ ਸਰਕਾਰ ਆ, 3 ਸਾਲ ਹੋ ਗਏ ਆ, ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੁਧ ਨਹੀਂ ਲਈ। ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਆ। ਬਰਸਾਤ ਹੁੰਦੀ ਹੈ ਨਾ ਵਿਜੇ ਜੀ, ਪਿੱਛੇ 2 ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ, ਇੱਥੋਂ ਲੰਘਿਆ ਨਹੀਂ ਜਾਂਦਾ। ਇੰਨਾ ਮਾੜਾ ਹਾਲ ਆ। ਸਰਕਾਰ ਵਾਅਦੇ ਤੇ ਬੜੇ ਕਰਦੀ ਆ, ਅਸੀਂ ਬਹੁਤ ਕੁਛ ਕਰ ਰਹੇ ਹਾਂ, ਪਰ ਸਾਡੇ ਬੱਸ ਸਟੈਂਡ ਦਾ ਬਹੁਤ ਹੀ ਮਾੜਾ ਹਾਲ ਆ।